ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ, ਤਾ ਕੀ ਤ੍ਰਿਸ਼ਨ ਨ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੂਝੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਬਹੱਤਰ ਤੇ ਸ਼ੋਭਨਿਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋਇਆ ਹੈ ਕਿ ਇਹ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਰਾਜੇ ਆਏ, ਬਹੁਤ ਜ਼ਿਆਦੇ ਜ਼ਮੀਨ ਦੇ ਮਾਲਕ ਆਏ। ਮਹਾਰਾਜ ਕਹਿੰਦੇ ਉਹਨਾਂ ਦੀ ਮਾਇਆ ਵੱਲੋਂ, ਰਾਜ ਭਾਗ ਵੱਲੋਂ ਤ੍ਰਿਸ਼ਨਾ ਮੁੱਕਦੀ ਨਹੀਂ ਹੈ। ਉਹ ਮਾਇਆ ਦੇ ਕੌਤਕ ਤਮਾਸ਼ਿਆਂ ਦੇ ਵਿੱਚ ਲੱਗੇ ਰਹਿੰਦੇ ਹਨ, ਮਾਇਆ ਇਕੱਠੀ ਕਰਨ ਵਾਲੇ ਬੰਨੇ ਲੱਗੇ ਰਹਿੰਦੇ ਹਨ, ਉਹਨੂੰ ਸੰਭਾਲਣ ਵਾਲੇ ਬੰਨੇ। ਪਰ ਮਹਾਰਾਜ ਕਹਿੰਦੇ ਉਹਨਾਂ ਨੂੰ ਅੱਖਾਂ ਤੋਂ ਜਿਹੜੀ ਵੇਖਣ ਵਾਲੀ ਚੀਜ਼ ਸੀ ਉਹ ਦਿਸੀ ਹੀ ਨਹੀਂ, ਉਹਨਾਂ ਦੀ ਅੱਖਾਂ ਨੇ ਕੰਮ ਹੀ ਨਹੀਂ ਕੀਤਾ। ਵਿਖਿਆ ਮੈਂ ਕਿਨਹੀ ਤ੍ਰਿਪਤ ਨ ਪਾਈ, ਜਿਉ ਪਾਵਕ ਈਧਨ ਨਹੀਂ ਤਰਾਪੈ, ਬਿਨ ਹਰ ਕਹਾ ਅਘਾਈ। ਰਹਾਉ। ਮਹਾਰਾਜ ਕਹਿੰਦੇ ਮਾਇਆ ਪਿੱਛੇ ਭੱਜਦਿਆਂ ਨੇ ਕਿਸੇ ਨੇ ਵੀ ਸ਼ਾਂਤੀ ਪ੍ਰਾਪਤ ਨਹੀਂ ਕੀਤੀ, ਮਾਇਆ ਵੱਲੋਂ ਕਿਸੇ ਨੇ ਰੱਜ ਪ੍ਰਾਪਤ ਨਹੀਂ ਕੀਤਾ। ਜਿਸ ਤਰ੍ਹਾਂ ਉਦਾਹਰਨ ਬਣਾ ਕੇ ਮਹਾਰਾਜ ਦੱਸਦੇ ਹਨ ਕਿ ਜੋ ਅੱਗ ਹੈ ਉਹ ਬਾਲਣ ਨਾਲ ਨਹੀਂ ਰੱਜਦੀ, ਉਸੇ ਤਰੀਕੇ ਨਾਲ ਉਹਨਾਂ ਦਾ ਜੀਵਨ ਬਣਿਆ ਰਿਹਾ। ਪਰਮੇਸ਼ਰ ਦੇ ਨਾਮ ਤੋਂ ਬਗੈਰ ਇਹ ਸੰਤੁਸ਼ਟੀ ਕਿਸੇ ਨੇ ਨਹੀਂ ਪਾਈ। ਇਹ ਰਹਾਉ ਦੀਆਂ ਪੰਕਤੀਆਂ ਹਨ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾ ਕੀ ਮਿਟੈ ਨ ਭੂਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੈ ਕੁੰਟਾ ਕੋਖਾ। ਬਹੁਤ ਦੁਨੀਆ ਦੇ ਉੱਤੇ ਲੋਕ ਸਵਾਦਲੇ ਭੋਜਨ ਖਾਣ ਪਿੱਛੇ ਭੱਜੇ ਫਿਰਦੇ ਹਨ, ਉਹਨਾਂ ਦਾ ਸਵਾਦ ਹੀ ਨਹੀਂ ਪੂਰਾ ਹੁੰਦਾ। ਉਹ ਦਿਨ ਰਾਤ ਸਵਾਦਲੇ ਭੋਜਨ ਖਾਂਦੇ ਰਹਿੰਦੇ ਹਨ, ਪਰ ਫਿਰ ਵੀ ਉਹਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ। ਉਹ ਬਹੁਤ ਯਤਨ ਕਰਦੇ ਹਨ ਇਸ ਸਵਾਦਾਂ ਪਿੱਛੇ। ਮਹਾਰਾਜ ਕਹਿੰਦੇ ਉਹ ਤਾਂ ਐ ਜਿਸ ਤਰ੍ਹਾਂ ਕੁੱਤੇ ਵਾਂਗੂ ਭੱਜੇ ਫਿਰਦੇ ਹਨ ਚਾਰੇ ਦਿਸ਼ਾਵਾਂ ਦੇ ਵਿੱਚ, ਕੁਛ ਪ੍ਰਾਪਤੀ ਨਹੀਂ ਹੋਈ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨ ਚੂਕੈ। ਦਿਨ ਪ੍ਰਤ ਕਰੈ ਕਰੇ ਪਛਤਾਪੈ, ਸੋਗ ਲੋਭ ਮੈਂ ਸੂਕੈ। ਜਿਸ ਤਰ੍ਹਾਂ ਵਿਸ਼ਈ ਇੱਕ ਕਾਮੀ ਪੁਰਸ਼ ਦੀ ਉਦਾਹਰਨ ਮਹਾਰਾਜ ਬਣਾ ਕੇ ਦੱਸਦੇ ਹਨ ਕਿ ਭਾਵੇਂ ਉਹਦੀਆਂ ਅਨੇਕਾਂ ਹੀ ਇਸਤਰੀਆਂ ਹੋਣ, ਪਰ ਬਗਾਨੇ ਘਰ ਵਾਲੇ ਬੰਨੇ ਵੇਖਣ ਦੀ ਉਹਦੀ ਭੁੱਖ ਕਦੇ ਖਤਮ ਨਹੀਂ ਹੁੰਦੀ। ਉਹ ਰਾਤ ਦਿਨ ਇਹ ਵਿਸ਼ੇ ਵਿਕਾਰ ਕਰਦਾ ਰਹਿੰਦਾ ਹੈ, ਪਛਤਾਉਂਦਾ ਰਹਿੰਦਾ ਹੈ। ਉਹ ਇਸੇ ਹੀ ਦੇ ਇਸੇ ਹੀ ਚੱਕਰ ਦੇ ਵਿੱਚ ਪਿਆ ਰਹਿੰਦਾ, ਪਛਤਾਉਂਦਾ ਵੀ ਰਹਿੰਦਾ ਤੇ ਹੋਰ ਲੋਭ ਕਰਦਾ ਰਹਿੰਦਾ, ਉਸ ਦੇ ਨਾਲ ਉਹਦਾ ਆਤਮਿਕ ਜੀਵਨ ਸੁੱਕ ਜਾਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਦਾਨਾ।
ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਜੋ ਪਰਮੇਸ਼ਰ ਦਾ ਨਾਮ ਹੈ, ਉਹ ਬਹੁਤ ਕੀਮਤੀ ਹੈ, ਉਹ ਬਹੁਤ ਵਡਿਆਈ ਵਾਲਾ ਹੈ, ਉਸ ਦਾ ਕੋਈ ਅੰਤ ਨਹੀਂ ਪਾ ਸਕਦਾ। ਪਰਮੇਸ਼ਰ ਦਾ ਨਾਮ ਮੌਤ ਰਹਿਤ ਕਰ ਦੇਣ ਵਾਲਾ ਹੈ। ਇਹ ਖਜ਼ਾਨਾ ਬੜਾ ਹੀ ਕੀਮਤੀ ਹੈ। ਮਹਾਰਾਜ ਕਹਿੰਦੇ, ਜੋ ਉਸਦੇ ਸੰਤ ਬਣ ਜਾਂਦੇ ਹਨ, ਉਹਨਾਂ ਦੇ ਅੰਦਰ ਠੰਡ ਵਰਤ ਜਾਂਦੀ ਹੈ, ਸੁੱਖ ਪ੍ਰਾਪਤ ਹੋ ਜਾਂਦਾ ਹੈ, ਆਨੰਦ ਪ੍ਰਾਪਤ ਹੋ ਜਾਂਦਾ ਹੈ। ਪਰ ਇਹ ਪਰਮੇਸ਼ਰ ਦੇ ਨਾਮ ਦੇ ਖਜ਼ਾਨੇ ਦੀ ਸਮਝ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਹੀ ਲੱਗਣੀ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਪ ਕਰੀਏ, ਗੁਰੂ ਨਾਨਕ ਦੇਵ ਜੀ ਤਰੁੱਠ ਪੈਣ, ਸਾਨੂੰ ਇਹ ਜੋ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੈ ਬਖਸ਼ ਦੇਣ। ਵਾਹਿਗੁਰੂ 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 ਵਾਹਿਗੁਰੂ।